ਵੱਜ ਗਿਆ ਤਕਰੀਬਨ 7:15, 7:30, ਤੇ ਮੈਂ ਫਿਰ ਉਹ ਰੂਟੀਨ ਦੀ ਆਦਤ ਵਾਂਗੂ ਗੇੜਾ ਦੇਣ ਰੋਟੀ ਖਾਣ ਤੋਂ ਪਹਿਲਾਂ, ਕਿਉਂਕਿ ਜੇ ਤਾਂ ਚੱਲੀ ਜਾਵੇ ਗੱਡੀ ਫੇਰ ਤਾਂ ਫੇਰ ਵੀ ਕੁਛ ਮਾੜਾ ਮੋਟਾ ਹਜ਼ਮ ਹੋ ਜਾਂਦਾ ਹਿਲ ਜੁਲ ਨਾਲ। ਜਦੋਂ ਖੜ੍ਹੇ ਆ ਨਾ ਟਰਾਂਸਪੋਰਟ, ਫੇਰ ਰੋਟੀ ਦੀ ਭੁੱਖ ਹੀ ਨਹੀਂ ਲੱਗਦੀ ਟਾਈਮ 'ਤੇ। ਹਾਲਾਂਕਿ ਗਰਮੀ ਗੁਰਮੀ ਤੋਂ ਜਿੱਦਾਂ ਲਿਵ 52 ਵਗੈਰਾ ਲੈ ਲਈਦੀ ਆ, ਟੈਬਲੇਟ ਵਗੈਰਾ, ਜਾਂ ਜਿੱਦਾਂ ਕੋਬਾਡੈਕਸ, ਰੈਵੀਟਲ ਵਗੈਰਾ, ਸਾਰੇ ਤਰ੍ਹਾਂ ਦਾ ਰੱਖੀ ਦਾ ਕੋਲੇ ਸਮਾਨ, ਪਰ ਫਿਰ ਵੀ ਵਿਹਲੇ ਬੈਠਿਆਂ ਨੂੰ ਭੁੱਖ ਲੱਗਦੀ ਨਹੀਂ, ਮਾੜਾ ਮੋਟਾ ਤੁਰਨਾ ਪੈਂਦਾ। ਫੇਰ ਆ ਗਿਆ ਵੀਰਾਂ ਦੀ ਮਹਿਫਲ ਤੇ ਇੱਥੇ ਆਪਣਾ ਫਰਾਈ ਚਿਕਨ ਤੇ ਮੱਛੀ ਫੇਵਰਟ ਹੁੰਦਾ, ਤੇ ਬਾਈ ਨੇ ਇੱਥੇ ਖਾਧਾ ਨਹੀਂ ਸੀ, ਮੈਂ ਕਿਹਾ ਸੀ ਵੀ ਬਾਈ ਆ ਚੱਲੀਏ ਆਪਾਂ ਖਾਈਏ। ਹੁਣ ਆ ਗਏ, ਚੌਲ ਸਾਡੇ ਆਉਣ ਵਾਲੇ ਆ। ਕਿਉਂ ਜੀ ਬਾਈ ਜੀ?
ਬਿਲਕੁਲ ਜੀ ਬਿਲਕੁਲ, ਆਉਣ ਵਾਲੇ ਨੇ।
ਹੁਣ ਚੌਲ ਆਉਣ ਵਾਲੇ ਆ ਤੇ ਚਿਕਨ ਤੇ ਮੱਛੀ ਇਹ ਬੜੀ ਸਿਰਾ ਬਣਾਉਂਦੇ ਆ ਬਾਈ। ਅੱਜ ਤੀਜਾ ਦਿਨ ਸੀ ਕੁੱਲ ਮਿਲਾ ਕੇ, ਆਪਾਂ ਸੈਟਰਡੇ ਦੇ ਵਿਹਲੇ ਹੋਏ ਆ ਨਾ, ਐਤਵਾਰ ਕਰਕੇ ਤਾਂ ਆਪਾਂ ਇੱਕ ਦਿਨ ਪਹਿਲਾਂ ਪੈਸੇ ਦਿੱਤੇ ਸੀ।
ਸ਼ਨੀਵਾਰ ਰਾਤ,
ਸ਼ਨੀਵਾਰ ਦੇ ਵਿਹਲੇ ਹੋਏ ਸੀ, ਐਤਵਾਰ ਤੇ ਸੋਮਵਾਰ ਕੱਟਿਆ, ਅੱਜ ਮੰਗਲਵਾਰ ਨੂੰ ਚਲੋ ਕੋਈ ਕਿਰਪਾ ਪਹਿਲੀ ਜਗ੍ਹਾ ਭਰਨ ਚੱਲੇ ਆ। ਜਿਹੜੇ ਆਪਾਂ ਦੋ ਗੇੜੇ ਪਹਿਲਾਂ ਰੈਲਸਨ ਵਾਲਿਆਂ ਦੇ ਉਹ ਲੈ ਕੇ ਗਏ ਸੀ, ਉਹ ਤਾਰ ਲਪੇਟਣ ਵਾਲੇ ਰੋਲ ਜਿਹੇ ਹੁੰਦੇ ਆ, 5 ਕੁ ਟਨ ਉਹ ਮਿਲ ਗਿਆ। ਬਾਕੀ ਦੇਖਦੇ ਆ ਕੀ ਬਣਦਾ ਬਾਅਦ ਦੇ ਵਿੱਚ। ਨਾਲੇ ਆ ਫੇਰ ਆ ਉਹੀ ਝੀਲ ਆ ਗਈ, ਅੱਗੇ ਪਿਛਲੇ ਬਲੌਗ 'ਚ ਵੀ ਦਿਖਾਈ ਸੀ ਸੰਜੇ ਝੀਲ। ਦੁਬਾਰਾ ਤੋਂ ਫੇਰ ਉਸੇ ਜਗ੍ਹਾ ਦਾ ਹੀ ਮਾਲ ਮਿਲ ਗਿਆ, ਪਰ ਹੁਣ ਚੱਕਰ ਇਹ ਆ ਵੀ ਇਸ ਵਾਰ ਥੋੜ੍ਹਾ ਜਿਹਾ ਘੱਟ ਆ, 5 ਟਨ ਤੇ ਲਾਈ ਆ। ਦੋ ਮਾਲ ਬੋਲਦੇ ਸੀ, ਇੱਕ 9 ਟਨ, ਉਹਦਾ ਰੇਟ ਮੇਰਾ ਖਿਆਲ ਆ 42, 41 42 ਲੱਗਦਾ ਸੀ, 5 ਟਨ ਦਾ 35 ਲੱਗਦਾ ਸੀ। ਫਿਰ ਮੈਂ ਕਿਹਾ ਚੱਲ ਯਾਰ 5 ਟਨ ਪਾ ਲਾ, ਨਾਲ ਕੁਛ ਮਾੜਾ ਮੋਟਾ 10 12 15 ਹਜ਼ਾਰ ਦਾ ਹੋਰ ਕੁਛ ਪੈ ਜੂ, ਚੱਲ ਰਿਪੋਰਟ ਵਧੀਆ ਬਣ ਜੂ। 9 ਟਨ ਦੇ ਨਾਲ ਮਾਲ ਨਹੀਂ ਸੀ ਪੈਣਾ, ਗੱਡੀ ਸਾਰੀ ਭਰ ਜਾਂਦੀ ਆ। ਇੱਕ ਬੜਾ ਘੈਂਟ ਵਿਊ ਬਣਦਾ ਇੱਥੇ ਆ ਕੇ। ਤੇ ਇੱਕ ਦੇਖਿਆ ਵੀ ਕਣਕ ਇੱਥੇ ਬੀਜੀ ਆ, ਕਣਕ ਦੇ ਵਿੱਚ ਜਿਵੇਂ ਆਪਣਾ ਮਸ਼ੀਨ ਦਾ ਇੱਕ ਸਿਆੜ ਹੁੰਦਾ ਜਿਹਨੂੰ ਲਾ ਲਈਏ, ਉਹ ਤੋਂ ਬਾਅਦ ਇੱਕ ਇੱਕ ਸਿਆੜ ਛੱਡਿਆ ਹੋਇਆ, ਉਹਦੇ ਵਿੱਚ ਵੀ ਨਹੀਂ ਕੁਛ ਬੀਜਿਆ ਹੋਇਆ। ਮੈਂ ਕਈ ਵਾਰੀ ਗੌਰ ਕੀਤੀ ਆ ਇਹਦੇ ਤੇ ਵੀ ਜਾਣੀ ਇੱਕ ਗੇੜਾ ਮਸ਼ੀਨ ਦਾ ਦੇ ਕੇ ਫਿਰ ਇੱਕ ਸਿਆੜ ਛੱਡ ਕੇ ਫੇਰ ਐਂ ਕਣਕ ਬੀਜੀ ਹੋਈ ਹੈ ਇਹਨਾਂ ਦੀ। ਤੇ ਕਈ ਜਗ੍ਹਾ ਜਿਵੇਂ ਰਾਜਸਥਾਨ 'ਚ ਦੇਖਦੇ ਆ ਵੀ ਵਿਚਾਲੇ ਆੜ ਲਾਤੀ, ਉਹ ਤਾਂ ਗੱਲ ਵੱਖਰੀ ਆ। ਇਹ ਐਂ ਵਿਰਲੀ ਬੀਜੀ ਹੋਈ ਆ ਕਣਕ ਇੱਥੇ, ਇਹਦਾ ਰੀਜਨ ਨਹੀਂ ਪਤਾ ਕੀ ਆ। ਇੰਡਸਟਰੀਅਲ ਏਰੀਆ ਜਿਹੜਾ ਨਵਾਂ ਇੰਡਸਟਰੀਅਲ ਏਰੀਆ ਮੇਰਾ ਖਿਆਲ ਸੀ ਆ ਇਹ, ਇਹਦੇ ਲਈ ਨਹੀਂ ਅੱਗਿਓਂ ਫਿਰ 17-18 ਕਿਲੋਮੀਟਰ ਯੂ ਟਰਨ ਆ, ਤੇ ਇੱਥੋਂ ਥੋੜ੍ਹਾ ਜਿਹਾ ਇਹ 1.5 ਕਿਲੋਮੀਟਰ ਰੋਂਗ ਸਾਈਡ ਕਰਕੇ ਗੱਡੀ ਚੜਾਉਣੀ ਪੈਂਦੀ ਆ। ਹੈ ਤਾਂ ਗਲਤ ਆ, ਪਰ ਗੱਡੀਆਂ ਜਾਂਦੀਆਂ ਨੇ ਬਈ। ਆਲੇ ਦੁਆਲਿਓਂ ਪੁੱਛ ਕੇ, ਅੱਗੇ ਵੀ ਭਰੀ ਸੀ ਉਦੋਂ ਵੀ ਐਂ ਗਏ ਸੀ, ਅੱਜ ਵੀ ਹੁਣ ਉਹ ਮੂਹਰੇ ਵੀ ਗੱਡੀ ਜਾ ਰਹੀ ਆ। ਹੈ ਤਾਂ ਰੂਲ ਦੇ ਹਿਸਾਬ ਨਾਲ ਗਲਤ ਆ, ਪਰ ਮਜਬੂਰੀ ਬਣ ਜਾਂਦੀ ਆ ਕਈ ਵਾਰੀ। ਆ ਗਏ ਆ ਜੀ ਅੰਦਰ ਆਹ ਸਾਹਮਣੇ ਕੋਈ ਮੈਨੂੰ ਲੱਗਦਾ ਹੈਗਾ ਕਿਸੇ ਇੰਡਸਟਰੀ ਦਾ ਹੀ ਆ ਗੇਟ ਇਹ।
ਇਹ ਹੈਗਾ ਨੈਸ਼ਨਲ ਆਟੋਮੋਟਿਵ ਟੈਸਟ ਟਰੈਕ ਆ ਇਹ।
ਆਪਾਂ ਫਿਰ ਅੱਛਾ, ਡਰਾਈਵਿੰਗ ਟੈਸਟ ਵਗੈਰਾ ਜਾਂ ਦੂਜਾ ਗੱਡੀਆਂ ਵਾਲਾ ਕਿਸੇ ਕੰਪਨੀ ਦੀ ਟੈਸਟਿੰਗ ਹੁੰਦੀ ਹੋਊ।
ਗੱਡੀਆਂ ਦਾ ਉਹ ਜਿਹੜੇ ਲਾਇਸੈਂਸ ਮਿਲਦੇ ਨੇ।
ਅੱਛਾ, ਇਹ ਸਮਾਰਟ ਇੰਡਸਟਰੀਅਲ ਪਾਰਕ ਇੱਥੋਂ ਦੀ ਐਂਟਰ ਹੋ ਜਾਂਦਾ। ਇਹ ਜਾਣੀ ਹਲੇ ਪਿਆ ਬਹੁਤ ਏਰੀਆ, ਨਵੀਂ ਟੈਕਨੀਕ ਨਾਲ ਬਣ ਰਿਹਾ, ਮਤਲਬ ਨਵੀਂ ਫੈਸਿਲਿਟੀ ਨਾਲ ਚੌੜੇ ਰੋਡ ਡਿਵੈਲਪ ਹਲੇ ਚੱਲਿਆ ਥੋੜ੍ਹਾ ਹੀ ਹੈ, ਇਹ 20% ਹਿੱਸਾ ਇਹਦਾ ਚੱਲਿਆ। ਤੇ ਆ ਗਏ ਆ ਰਾਲਸਨ ਪੀਤਮਪੁਰ ਐਂਟਰੀ ਵਾਲੇ ਗੇਟ ਤੇ, ਗੱਡੀ ਘੁਮਾ ਕੇ ਲਾਉਨੇ ਆ ਅੱਗਿਓਂ। ਅੱਗੇ ਤਾਂ ਇਹਨਾਂ ਨੇ ਕਮਾਲ ਕਰਤੀ ਸੀ, 45-50 ਮਿੰਟ 'ਚ ਘੰਟੇ ਦੇ ਵਿੱਚ ਗੱਡੀ ਪੇਪਰ ਬਣਾ ਕੇ ਬਾਹਰ ਕੱਢਤੀ ਸੀ। ਅੱਜ ਦੇਖੋ ਕੀ ਬਣਦਾ। ਆਉਂਦਾ ਤਾਂ ਹਾਸਾ ਵੀ ਆ ਤੇ ਕਈ ਵਾਰੀ ਜ਼ਿਆਦਾ ਜਾਣਕਾਰੀ ਵੀ ਬੰਦੇ ਨੂੰ ਗਲਤ ਸਾਬਤ ਹੋ ਜਾਂਦੀ ਹੈ। ਟਰਾਂਸਪੋਰਟਰ ਨੇ ਕਿਹਾ ਵੀ ਬਾਈ ਉਹੀ ਜਾਣੇ ਆ, ਕੀ ਕਹਿੰਦੇ ਨੇ ਇਹਨਾਂ ਨੂੰ, ਗੋਲ ਜਿਹੇ ਨਾ ਤਾਰ ਲਪੇਟਣ ਵਾਲੇ ਚਰਖੜੀਆਂ ਜੀਆਂ। ਮੈਂ ਕਿਹਾ ਠੀਕ ਆ ਬਾਈ, ਜਿਹੜੀ ਅੱਗੇ ਭਰ ਕੇ ਲੈ ਕੇ ਗਿਆ ਸੀ? ਕਹਿੰਦਾ ਹਾਂ। ਮੇਰੇ ਮਨ 'ਚ ਐਂ ਸੀ ਵੀ ਰੈਲਸਨ ਦੇ ਆ। ਮੈਂ ਕਿਹਾ ਚਲੋ ਮੈਂ ਉਹ ਜਗ੍ਹਾ ਤਾਂ ਜਾਣਦਾ। ਮੈਂ ਗੱਡੀ ਤੋਰੀ ਉੱਥੋਂ 40 ਕਿਲੋਮੀਟਰ ਦੂਜੀ ਸਾਈਡ ਨੂੰ ਆ ਗਿਆ, ਜਦ ਕਿ ਜਾਣਾ ਸੀਗਾ 30 ਕਿਲੋਮੀਟਰ ਦੂਜੀ ਸਾਈਡ। ਜਿੱਥੇ ਖੜਾ ਸੀ ਉੱਥੋਂ ਸਮਝ ਲਓ ਵੀ ਖੱਬੇ ਨੂੰ ਆ ਗਿਆ, ਜਾਣਾ ਸੱਜੇ ਨੂੰ। ਹੁਣ ਵੀ 4:30 ਵਜੇ ਆ ਕੇ ਅਖੀਰ ਨੂੰ ਜਦੋਂ ਮੈਂ ਕਿਹਾ ਯਾਰ ਪੁੱਛਦੇ ਨਹੀਂ, ਉਹ ਕਹਿੰਦੇ ਅਸੀਂ ਤਾਂ ਗੱਡੀ ਨਹੀਂ ਮੰਗਾਈ। ਫੇਰ ਗੱਲ ਘੁਮਾਈ, ਹੌਲੀ ਹੌਲੀ ਗੱਲ ਨਿਕਲੀ ਵੀ ਤੂੰ ਤਾਂ ਪਲਾਂਟ ਹੀ 60 ਕਿਲੋਮੀਟਰ ਸਾਈਡ ਤੇ ਖੜਾ। ਬੰਦੇ ਦੇ ਦੱਸਣ 'ਚ ਗਲਤੀ ਹੋਈ ਮੈਨੂੰ, ਜੇ ਉਹ ਮੈਨੂੰ ਕਨਫਰਮ ਕਰ ਦਿੰਦਾ ਵੀ ਯਾਰ ਉਸ ਜਗ੍ਹਾ ਤੋਂ ਨਹੀਂ ਦੂਜੀ ਜਗ੍ਹਾ ਤੋਂ ਲੱਦਣੇ ਆ। ਚਲੋ ਦੇਖੋ ਅੱਗੇ ਕੀ ਬਣਦਾ। 4:30 ਵੱਜ ਗਏ ਆ, ਦੇਖਦੇ ਆ ਪਹੁੰਚ ਸਕਦੇ ਆ ਕਿ ਨਹੀਂ, ਰਾਤ ਨੂੰ ਲੋਡ ਹੁੰਦੀ ਆ ਕਿ ਨਹੀਂ। ਕਿਲੋਮੀਟਰ ਮੁੜ ਕੇ ਆ ਗਏ ਆ ਦਵਾਸ ਨਾਕੇ ਕੋਲੇ, ਜਿਹੜਾ ਗੁਰਦੁਆਰਾ ਗੁਰੂ ਨਾਨਕ ਦੇਵ ਜੀ, ਉਹ ਗੁਰੂ ਨਾਨਕ ਬੁੰਗਾ, ਉਹਦੇ ਨਾਲ ਦੀ ਜਿਹੜਾ ਰਾਹ ਮੁੜਦਾ ਦਵਾਸ ਨਾਕੇ ਨੂੰ, ਉਸ ਰਸਤੇ ਰਾਹੀਂ ਜਾ ਰਹੇ ਆ। ਹਜੇ ਵੀ ਲੋਕੇਸ਼ਨ ਜਾਣੀ ਕਿ 6:15 ਹੋ ਗਏ ਆ, ਹਜੇ ਵੀ ਲੋਕੇਸ਼ਨ ਹੈਗੀ 15 ਕੁ ਕਿਲੋਮੀਟਰ। ਦਵਾਸ ਨਾਕੇ ਵਾਲੇ ਰੋਡ ਤੇ ਸ਼ਹਿਰ ਵੱਲ ਨੂੰ ਆ ਗਏ। ਆਹ ਪਹਿਲਾ ਚੌਕ ਤੋਂ ਹੁਣ ਸੱਜੇ ਆਵਾਂਗੇ, ਜਿਹੜਾ ਖਾਲਸਾ ਚੌਰਾਹਾ ਹੋ ਕੇ ਜਾਂਦਾ MRD 10 ਤੇ ਚੜ੍ਹਨਾ ਜਾ ਕੇ ਉਜੈਨ ਰੋਡ ਤੇ ਕੁੱਲ ਮਿਲਾ ਕੇ ਜਾ ਕੇ ਫੈਕਟਰੀ ਆ। ਦੱਸ ਤਾਂ ਪਤੰਦਰ ਨੇ ਉਸੇ ਜਗ੍ਹਾ ਜਾਣਾ ਕਹਿੰਦਾ। ਮੈਂ ਚੱਲ ਗਿਆ ਜੀ ਉੱਥੇ ਪੀਤਮਪੁਰ ਮਹੂ, ਜਾਣੀ ਜਿੱਥੋਂ ਤੁਰੇ ਸੀ ਟਰਾਂਸਪੋਰਟ ਤੋਂ 45 ਕਿਲੋਮੀਟਰ ਉੱਧਰ ਨੂੰ ਗਏ, ਹੁਣ 30 ਇੱਧਰ ਨੂੰ ਆਏ, 70 ਇੱਕ ਸਾਈਡ ਪੈ ਗਈ। ਉਹ ਜੀ ਦੂਜੀ ਫੈਕਟਰੀ ਆ ਗਏ ਆ ਤੇ ਆਹ ਲੋਡ ਹੋ ਰਹੇ ਆ। ਇਹ ਪਹਿਲਾਂ ਪਿਛਲੀ ਵਾਰੀ ਉਹ ਲੈ ਕੇ ਗਏ ਸੀ ਜਿਹੜੇ ਉੱਤੇ ਤੱਕ ਰੈਕ ਆ, ਉਹ ਥੋੜ੍ਹੇ ਜਿਹੇ ਪਤਲੇ ਸੀ। ਇਹ ਹੁਣ ਥੱਲੇ ਥੱਲੇ ਲੋਡ ਹੋ ਜਾਣੇ ਆ ਤੇ ਬਣ ਕੇ ਨਾਲ ਦੀ ਨਾਲ ਪੇਂਟ ਹੋ ਕੇ ਲੋਡ ਹੋ ਰਹੇ ਆ। ਪਹਿਲਾਂ ਉਹ ਜਿਹੜੇ ਹੇਠਾਂ ਸਾਈਜ਼ ਪਏ ਆ ਉੱਦਾਂ ਦੇ ਲੈ ਕੇ ਗਿਆ ਸੀ ਤੇ ਜਾਣੀ ਖੱਜਲ ਬਹੁਤ ਹੋਏ ਅੱਜ ਸਾਰਾ ਦਿਨ। ਚਲੋ ਪਰਮਾਤਮਾ ਕਰੇ, ਹੋ ਸਕਦਾ ਜਿਹੜੀ ਦਿਹਾੜੀ ਟੁੱਟੀ ਆ ਰੱਬ ਨੇ ਕਿਸੇ ਵਧੀਆ ਨੂੰ ਹੀ ਤੋੜੀ। 10:30 ਵਜੇ ਦੂਜੀ ਜਗ੍ਹਾ ਤੋਂ ਵੀ ਲੋਡ ਕਰਕੇ ਆ ਗਏ ਆ। ਹੁਣ ਮੈਟਰੋ ਦੇ ਬ੍ਰਿਜ ਥੱਲੇ ਆ ਗਏ ਆ, ਇੱਥੋਂ ਘੁੰਮਾਂਗੇ ਸੱਜੇ ਨੂੰ ਤੇ ਖਾਲਸਾ ਚੌਂਕ ਹੋ ਕੇ ਗੁਰਦੁਆਰਾ ਬਾਬੇ ਨਾਨਕ ਵਾਲੇ ਦੇ ਕੋਲ ਦੀ ਫਿਰ ਬਾਈਪਾਸ ਚੜ੍ਹ ਜਾਵਾਂਗੇ। ਪਾ ਤੇ ਚੱਲੇ ਇੰਦੌਰ ਤੋਂ ਰਾਤ ਆ ਕੇ ਰੁਕੇ ਸੀਗੇ ਕਿਉਂਕਿ ਬਿਲਟੀ ਵਗੈਰਾ ਲੈਣੇ ਸੀ ਕਾਗਜ਼ ਪੱਤਰ, ਤੇ ਹੁਣ ਚੱਲੇ ਆ ਗਾਹਾਂ ਅਗਲਾ ਮਾਲ ਪਾਉਣਾ। ਰੰਗਾ ਰੰਗ ਸਾਰੇ ਤਿਆਰ ਹੋਏ ਫਿਰਦੇ ਆ। ਅੱਜ ਹੈਗਾ ਸ਼ਿਵਰਾਤਰੀ ਦਾ, ਤੇ ਇਸ ਕਰਕੇ ਆਪਣੇ ਵੀ ਸ਼ਹਿਰਾਂ 'ਚ ਹੁੰਦਾ ਜਾਣੀ ਇੱਥੇ ਤਾਂ ਚਲੋ ਸਟੇਟਾਂ ਹੀ ਇਹੋ ਜਿਹੀਆਂ ਨੇ, MP Maharashtra. ਇਹ ਤਾਂ ਬਾਈ ਜਿੱਥੋਂ ਦੇ ਤੁਰੇ ਆ ਇੰਦੌਰ ਤੋਂ 20-25 ਕਿਲੋਮੀਟਰ ਹੋ ਗਏ, ਐਂ ਆ ਥਾਂ ਥਾਂ ਤੇ ਲਾਈਨਾਂ ਹੀ ਲੱਗੀਆਂ ਪਈਆਂ ਮੱਥਾ ਟੇਕਣ ਵਾਲਿਆਂ ਦੀਆਂ, ਭੰਡਾਰੇ ਚੱਲਦੇ ਆ, ਲੰਗਰ ਚੱਲਦੇ ਆ। ਇੱਕ ਹੋਰ ਕੀ ਪਿਆਉਂਦੇ ਹੁੰਦੇ ਆ ਅੱਜ, ਉਹ ਭੰਗ ਆ ਨਾ, ਅੱਜ ਦੇ ਦਿਨ ਹੀ ਹੁੰਦੀ ਹੈ। ਚੰਡੋਲ ਚੱਲਦੇ ਆ। ਇਹ ਜਿਹੜਾ ਘੱਟ ਬਲੌਦ ਪੁਲ ਆਉਂਦਾ ਨਦੀ ਦਾ, ਉਹਦੇ ਥੱਲੇ ਮੰਦਰ ਆ, ਮੰਦਰ ਦੇ ਵਿੱਚ ਸੈਲੀਬ੍ਰੇਟ ਕਰ ਰਹੇ ਆ। ਸ਼ੀਸ਼ੇ ਨਾਲ ਸਾਫ਼ ਹੋਣ ਵਾਲੇ ਆ, ਸ਼ਾਇਦ ਕਲੀਅਰ ਨਾ ਬਣੇ ਵੀਡੀਓ। ਆਲਮੋਸਟ ਆਵੜੇ ਆ ਬਦਨਾਵਰ ਦੇ ਨੇੜੇ। ਤੇ ਦਿਨੇ ਸਫ਼ਰ ਥੋੜ੍ਹਾ ਜਿਹਾ 1.5 ਘੰਟਾ ਉੱਥੇ ਰੁਕ ਗਏ ਕਿਉਂਕਿ ਧੁੱਪ ਜ਼ਿਆਦਾ ਤੇਜ਼, ਟੈਂਪਰੇਚਰ 34 ਤੇ ਪਹੁੰਚਿਆ ਫਿਰਦਾ ਹੁਣੇ ਹੀ ਫਰਵਰੀ ਮਹੀਨੇ ਦੇ ਵਿੱਚ। ਦੇਖੋ ਅੱਗੇ ਕੀ ਹਾਲਾਤ ਬਣਦੇ ਆ। ਰਤਲਾਮ ਬਾਈਪਾਸ ਹੋ ਗਿਆ ਸਟਾਰਟ। ਇੱਥੇ ਹੰਪ ਆਉਣੇ ਤਕੜੇ। ਸਾਡੇ ਕੋਲੇ ਮਾਲ ਨੇ ਅੱਜ ਭੂਤਨੀ ਭਲਾਈ ਪਈ ਆ। ਉਹ ਰੂਲੇ ਜੇ ਆ ਪਤੰਦਰ ਬਿਨਾਂ ਸਟੈਂਡ ਤੋਂ ਹੰਪ ਇੱਕ ਦੋ ਵਾਰੀ ਲੰਘ ਗਏ, ਹਾਲਾਂਕਿ ਪੂਰਾ ਬਚਾ ਕੇ ਆ, ਫਿਰ ਵੀ ਉਹ ਰੁੜ ਗਏ ਪਿੱਛੇ ਨੂੰ। ਵਾਹਵਾ ਔਖਾ ਬਾਈ ਮਾਲ ਸੈੱਟ ਕਰਿਆ। ਸੀਗੇ 8 ਤੇ ਆ ਗਏ ਅਸੀਂ ਮਵਾਸਾ, ਜਿੱਥੋਂ ਆ ਜਿਹੜਾ ਨਵਾਂ ਰੋਡ ਆ ਚੜ੍ਹਦਾ ਹੈਗਾ, ਜਿਹੜਾ ਜਾਂਦਾ ਮੇਰਾ ਖਿਆਲ ਕੋਟੇ ਵਾਲਾ ਨਾ, ਇਹ ਦਿੱਲੀ ਨੂੰ ਜਾਂਦਾ, ਦਿੱਲੀ ਵਾਲਾ ਰੋਡ ਵੱਜਦਾ, ਉੱਥੇ ਆ ਗਏ ਆ।
ਹਾਂ।
ਤੇ ਇੱਥੇ ਆ ਕੇ ਦਿਨ ਦੀ ਬਹੁਤ ਤਪਸ ਸੀਗੀ, ਹੁਣ ਥੋੜ੍ਹਾ ਜਿਹਾ ਮੌਸਮ ਠੰਡਾ ਹੋਇਆ ਆ ਕੇ। ਜਾਵਰੇ ਸ਼ਹਿਰ ਦੀ ਵੀ ਲਾਈਟਿੰਗ ਨਾ ਬੜੀ ਮਨਮੋਹਕ ਹੁੰਦੀ ਆ ਰਾਤ ਨੂੰ। ਜਿੰਨੇ ਵੀ ਇੱਥੇ ਆਹ ਲੱਗੇ ਹੋਏ ਨੇ ਵਿਚਾਲੇ ਫੁੱਟਪਾਥ ਤੇ ਲਾਈਟਾਂ ਲੱਗੀਆਂ, ਇਹਦੇ ਉੱਤੇ ਲੜੀਆਂ ਲਾਈਆਂ ਹੋਈਆਂ ਨੇ। ਕੁਛ ਪਹਿਲਾਂ ਸਟਾਰਟਿੰਗ ਤੇ ਤਿਰੰਗੇ ਰੰਗ ਦੇ ਵਿੱਚ ਆਉਂਦੀਆਂ ਨੇ, ਫੇਰ ਡਿਫਰੈਂਟ ਤਰ੍ਹਾਂ ਦਾ ਇੱਕ ਕੰਬੀਨੇਸ਼ਨ ਬਣਦਾ, ਜਾਣੀ 3-4 ਕੰਬੀਨੇਸ਼ਨ ਬਣ ਜਾਂਦੇ ਆ। ਬੜਾ ਸੋਹਣਾ ਲੱਗਦਾ ਸ਼ਾਮ ਨੂੰ 8 ਵਜੇ ਤੋਂ ਬਾਅਦ ਜਾਵਰਾ ਸ਼ਹਿਰ ਜਦੋਂ ਪਾਰ ਕਰਦੇ ਆ। MP ਦੇ ਵਿੱਚ ਤਕਰੀਬਨ ਹਰੇਕ ਖੇਤ ਵਾਲੇ ਦੇ ਬਿੱਗਾ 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 ਇਹ ਨਿਗਾਹ ਪਈ ਜਾਂਦਾ ਆ। ਚੀਰਾ ਲਾਉਂਦੇ ਵੀ ਸੀਗੇ ਪਿੱਛੇ, ਇਹ ਕਹਿੰਦੇ ਆ ਪੂਰੀ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਚੀਰਾ ਇਕੱਠੀ ਹੁੰਦੀ ਆ ਕਹਿੰਦੇ। ਉਦੋਂ ਬਾਅਦ ਫਿਰ ਉਹ ਬਾਕੀ ਉਵੇਂ ਹੀ ਸਮਝਦੇ ਆ ਆਪਾਂ, ਧੁੱਪ ਦੇ ਵਿੱਚ ਗਰਮੀ ਵੀ ਹੁੰਦੀ ਆ, ਯਾਨੀ ਸਵੇਰੇ ਸਵੇਰੇ ਤਰੇਲ ਦੇ ਨਾਲ ਨਾਲ ਲਾਉਂਦੇ ਆ ਇਹ। ਆ ਜੀ ਨੀਮਚ 15-16 ਕਿਲੋਮੀਟਰ ਤੇ ਰੁਕ ਗਏ ਸੀ ਫਿਰ ਰਾਤ, ਕਿਉਂਕਿ ਛਿਲਕਾ ਤਾਂ ਅੱਜ ਹੀ ਭਰਨਾ ਸੀ, ਕਿਉਂਕਿ ਪਿੱਛੇ ਹੀ ਸਾਨੂੰ 10 ਵੱਜ ਗਏ ਸੀ, ਫਿਰ ਕੋਈ ਫਾਇਦਾ ਤਾਂ ਹੈ ਨਹੀਂ ਸੀ ਭੱਜਣਾ ਟਕਣ ਦਾ। ਹੁਣ ਪਹੁੰਚਦੇ ਆ 10-11 ਵਜੇ ਤੱਕ। ਗੱਡੀ ਹੋਊਗੀ ਐਂਟਰ। ਸਵੇਰੇ ਤਾਂ ਮੈਂ ਮੱਖਣ ਦੇ ਢਾਬੇ ਤੋਂ ਪਰੌਠੇ ਲੈ ਆਇਆ ਸੀ। ਇਹ ਮੇਰਾ ਖਿਆਲ ਆ ਵੀ ਪੁਰਾਣਾ ਜਿਹੜਾ ਅੰਦਰਲਾ ਰੋਡ ਆ ਇਹ ਉਹ ਆ, ਇੱਥੇ ਪੁਰਾਣਾ ਮੱਖਣ ਢਾਬਾ ਕੋਈ, ਇਹ ਮੱਖਣ ਸਿੰਘ ਰਾਠੌਰ ਗੋਤ ਲਿਖਿਆ ਹੋਇਆ, ਪੰਜਾਬੀ ਸਰਦਾਰ ਜਿਹਦੀ ਪੱਗ ਬੰਨੀ ਵਾਲੀ ਫੋਟੋ ਲੱਗੀ ਉੱਥੇ। ਤੇ ਹੁਣ ਇੱਧਰ ਰਾਜਸਥਾਨੀ ਤੇ ਚੱਲੇ ਆ, ਇਹ ਨੇੜੇ ਆ, ਕਿਉਂਕਿ ਦੁਬਾਰਾ ਫੇਰ ਭੁੱਖ ਲੱਗਿਆ ਸੀ। ਪਰੌਠਾ ਅਸੀਂ ਇੱਕ ਇੱਕ ਹੀ ਖਾਧਾ ਸੀ। ਗੱਡੀ ਅੰਦਰ ਕਰਾਇਆ ਆ, ਜਾਨੂੰ ਲੋਡ ਕਰਨ ਲੱਗੇ ਨਾ ਭੁੱਖ ਨਹੀਂ ਲੱਗੀ। ਚਲੋ ਜਾਣੀ ਮੈਂ 10, 10:30 ਵਜੇ ਗਿਆ ਸੀ। ਪਰੌਠਾ ਤੁਹਾਨੂੰ ਪਤਾ ਢਾਬੇ ਵਾਲਾ ਥੋੜ੍ਹਾ ਜਿਹਾ ਨਿੱਗਰ ਹੁੰਦਾ ਹੈ ਨਾ, ਤੇ ਤੰਦੂਰੀ ਲਾਇਆ ਸੀ ਆਲੂ ਵਾਲਾ, ਉਹਨੇ ਉੱਤੇ ਮੱਖਣੀ ਮੁੱਖਣੀ ਪਾਤੀ, ਦਹੀਂ ਮੰਗਾ ਲਿਆ ਮੈਂ, ਦਹੀਂ ਵੀ ਕੌਲਾ ਉਹਨੇ ਵੱਡਾ ਦਿੱਤਾ। ਫਿਰ ਰੱਜ ਗਿਆ ਭਾਈ ਉਹ ਪੂਰਾ, ਮਸਾਂ ਖਾਧਾ ਮੈਂ, ਇੱਕ ਦੋ ਬੁਰਕੀਆਂ ਐਂਡ ਨੂੰ ਤੰਗ ਹੋ ਕੇ ਖਾਧੀਆਂ ਆ। ਹੁਣ 2-2:30 ਵਜੇ ਆ ਬਾਈ, ਖੂਹ ਪੈ ਕੇ ਫੇਰ ਬੁਰਾ ਹਾਲ ਹੋ ਗਿਆ। ਫਿਰ ਸਲਾਹ ਕਰੀ ਮੈਂ ਕਿਹਾ ਯਾਰ ਲਿਆਉਣਾ ਕੁਛ, ਲੱਭਿਆ ਕੁਛ ਦਿਖਿਆ ਨਹੀਂ ਵਧੀਆ ਜਿਹਾ। ਫਿਰ ਚਿੱਲੀ ਪਨੀਰ ਸੀ ਉਹਦੇ, ਮੈਂ ਕਿਹਾ ਯਾਰ ਵੀ ਜੇ ਤਾਂ ਘੱਟ ਮਿਰਚ ਨਾਲ ਬਣਾ ਦੇਗਾ। ਕਹਿੰਦਾ ਬਾਈ ਖਾ ਕੇ ਦੇਖ। ਲੈ ਚੱਲਿਆ ਹੁਣ 2 ਬੋਤਲਾਂ ਪਾਣੀ ਦੀਆਂ ਤੇ ਜਾ ਕੇ ਹੁਣ ਗੱਡੀ ਐਂਟਰ ਕਰਾ ਗਿਆ ਸੀ ਮੈਂ, ਮੇਰਾ ਖਿਆਲ ਆ ਲਾ ਲਈ ਉਹਨਾਂ ਨੇ ਠੱਡੇ ਤੇ, ਦੇਖਦਾ ਜਾ ਕੇ। ਉਹ ਲਿਆ ਚਿੱਲੀ ਪਨੀਰ, ਹਲੇ ਚਮਚਾ ਲਾਇਆ ਨਹੀਂ। ਕਿਵੇਂ ਆ ਟੇਸਟ ਬਾਈ?
ਐਨ okay report, ਬਾਕੀ ਖਾ ਕੇ ਪਤਾ ਲੱਗੂ।
Okay report. ਆਈਫਾ ਵਾਲਿਆਂ ਨੇ ਤਾਂ ਉਹਦੇ ਵੱਟ ਕੱਢੇ ਸੀ, ਇਹਦਾ ਦੇਖਦੇ ਆ ਕੈਸਾ।
ਹਾਂ।
7 ਵਜੇ ਬਾਈ ਜੀ ਹੋ ਗਿਆ ਸ਼ੁਰੂ ਕਿ ਨਹੀਂ? 7 ਵਜੇ ਆ ਗਈ ਲੇਬਰ। ਮੈਂ ਤਾਂ ਹੋ ਗਿਆ ਸੀ ਪਾਰਾ ਜਿਹਾ ਹਾਈ, ਮੈਂ ਕਿਹਾ ਯਾਰ ਇਹ ਰਾਤ ਕਟਾਉਣਗੇ ਇੱਥੇ। ਫਿਰ ਲਾਏ ਫੋਨ ਫਾਨ ਜੇ 2-4 ਵਾਰੀ ਲਾ ਲਿਆ ਇਹਨਾਂ ਨੇ ਆਪਦਾ ਸੈਟਅਪ, ਬੋਰੀ ਲਾ ਕੇ ਸਟਾਰਟ ਕਰ ਲਈ। ਮਾਲ ਪਾ ਲਈ ਆ ਹਾਈਟ ਵਾਲੇ ਮਾਲ 'ਚ ਇਹ ਬੜੀ ਔਖਿਆਈ ਆਉਂਦੀ ਆ। ਆਹ ਸਿੰਗਲ ਤਰਪਾਲ ਮੇਰੀ ਸਾਰੇ ਕੰਮ ਦਿੰਦੀ ਆ ਹਨਾ। ਹੁਣ ਦੇਖ ਲਾ ਬਈ ਇਹਦੇ 'ਚ ਦੂਜੀ ਤਰਪਾਲ ਵੀ ਪੈ ਗਈ ਤੇ ਉਹ ਵੀ ਪੈ ਗਈ। ਉਹ ਉੱਪਰੇ ਉਹ ਲੈ 3.5 4 ਫੁੱਟ ਦਾ ਬਾਈ ਹਾਈਟ ਵਾਲਾ। ਦੋਨੇ ਤਰਪਾਲਾਂ ਵੀ ਪੈ ਗਈਆਂ, ਰੱਸਾ ਵੀ ਖਤਮ ਹੋ ਗਿਆ। ਚਲੋ ਬੈਲਟਾਂ ਵੱਢੀਆਂ ਗਈਆਂ ਸੀਗੀਆਂ, ਲਈਆਂ ਨਹੀਂ। ਉਦੋਂ ਬਾਅਦ ਬੈਲਟਾਂ ਦੇ ਕਲਿੱਪ ਜੇ ਤਾਂ 6-7 ਪਏ ਨੇ ਬਸ, ਬੈਲਟਾਂ ਸਾਰੀਆਂ ਹੀ ਵੱਢੀਆਂ ਗਈਆਂ। ਇੱਕ ਰੱਸਾ ਪਿਆ ਵੀ ਆ, ਇਹ ਥੋੜ੍ਹਾ ਜਿਹਾ ਵਧੀਆ ਨਹੀਂ ਹੈਗਾ, ਇਹਨੂੰ ਤੁਰਦਾ ਨਹੀਂ। ਪਾਲਾਂ ਦੋਨੇ ਪੈ ਕੇ ਵੀ ਬੱਖੀਆਂ ਹਲੇ ਨੰਗੀਆਂ ਨੇ। ਆਹ ਡਬਲ ਕਰਤੀ ਸੀ ਮੂਹਰੇ, ਚੱਲ ਸਿਰ ਨੂੰ ਵੀ ਚੱਲ ਬੋਰੀ ਵਾਲੀ ਆ ਇਹ। ਹਾਈਟ ਵਾਲੇ ਦਾ ਇਹ ਸਿਆਪਾ ਬਹੁਤ ਰਹਿੰਦਾ ਬਾਈ। ਫੱਟੇ ਪਏ ਨਹੀਂ, ਪਤੰਦਰਾਂ ਨੇ ਬੋਰੀਆਂ ਬਾਹਰ ਕੱਢਤੀਆਂ। ਥੱਲੇ ਦੀ ਉਹ ਕੁੰਡਿਆਂ 'ਚ ਲੰਘਾ ਲਿਆ ਰੱਸਾ ਇੱਕ, ਉੱਪਰ ਦੀ ਤਾਂ ਬਸ ਆਹ ਤਰਪਾਲ ਹੀ ਰੋਕੀ ਆ, ਕਿਉਂਕਿ ਹਾਈਟ ਤੇ ਫਿਰ ਜਿਹੜੇ ਸਾਈਡਾਂ ਵਾਲੇ ਕੁੰਡੇ ਵੀ ਹੁੰਦੇ ਆ ਨਾ, ਉਹ ਮਗਰਲੇ ਪੱਤੇ ਤੇ ਜਿਨ੍ਹਾਂ ਤੇ ਖੜਾਉਣੇ ਹੁੰਦੇ ਆ ਆਪਾਂ, ਉਹ ਵੀ ਥੱਲੇ ਦੱਬੇ ਜਾਂਦੇ ਆ ਬੋਰੀਆਂ ਦੇ। ਬਸ ਰੱਬ ਦੇ ਆਸਰੇ ਉੱਡਣਾ ਪੈਂਦਾ। ਲਓ ਜੀ, ਨੀਮਚ ਆ ਮੈਨੂੰ ਲੱਗਦਾ ਬਾਈਪਾਸ ਹਜੇ ਨੇੜੇ ਹੀ ਆ, ਮੁੱਕਣ ਵਾਲਾ ਹੀ ਆ। ਤੇ ਤੁਰ ਪਏ ਸੀ ਉੱਥੋਂ ਅੱਧਾ ਕੁ ਘੰਟਾ ਹੋਇਆ। ਗੱਡੀ ਪਹਿਲੀ ਵਾਰੀ ਦੇਖਿਆ ਵੀ ਤੁਹਾਨੂੰ ਚੋਂ ਪਹਿਲਾਂ ਵੀ ਭਰਿਆ ਛਿਲਕਾ ਕਈ ਵਾਰੀ, ਇਸ ਵਾਰ ਗੱਡੀ ਹੈ ਨਹੀਂ ਸੀ, ਨਹੀਂ ਤਾਂ ਬਾਈ ਉੱਥੇ ਗੱਡੀਆਂ ਦਾ ਨੰਬਰ ਲੱਗਦਾ, ਕੁਛ ਬੁਰਾ ਹਾਲ ਹੁੰਦਾ। ਪਰ ਟਾਈਮ ਪਤੰਦਰਾਂ ਨੇ ਸਾਡਾ ਫੇਰ ਓਨਾ ਹੀ ਖਰਾਬ ਕਰਤਾ। ਟਾਈਮ ਤਾਂ ਆਪਣੀ ਦਿਹਾੜੀ ਵੀ ਮਾਰਤੀ ਹੈ ਨਾ। ਉਹ ਆ ਗਏ ਨਿੰਬੇੜੇ ਦੇ ਕੋਲੇ। ਇੱਥੇ ਆ ਕੇ ਥੋੜਾ ਜਿਹਾ ਵੈਦਰ ਚੇਂਜ ਹੋਇਆ, ਪਤਾ ਨਹੀਂ ਤਾਂ ਵੀ ਧੂੰਆਂ ਕੋਈ ਰੋਡ ਤੇ ਪਿੱਛੇ 2-2.5 ਕਿਲੋਮੀਟਰ ਧੂੰਆਂ, ਧੁੰਦ ਤਾਂ ਲੱਗਦੀ ਨਹੀਂ ਇਹ, ਨਾਲ ਇਹਦੇ ਸਮੈਲ ਵੀ ਆ ਰਹੀ ਹੈ, ਪਰ ਇੰਨਾ ਜ਼ਿਆਦਾ ਲੰਬਾ ਧੂੰਆਂ ਹੋ ਨਹੀਂ ਸਕਦਾ। ਬਾਕੀ ਅੱਗੇ ਜਾ ਕੇ ਪਤਾ ਲੱਗਦਾ ਵੀ ਕੀ ਪ੍ਰੋਬਲਮ ਆ।